ਬਰਗਾੜੀ ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ ਗਰੋਹ ਦੇ ਪੰਜ ਮੈਂਬਰਾਂ ਚੋਂ ਤਿੰਨ ਮੈਂਬਰਾਂ ਨੂੰ ਕੀਤਾ ਗ੍ਰਿਫਤਾਰ, ਭਾਰੀ ਤੇਜ਼ ਹਥਿਆਰ ਵੀ ਕੀਤੇ ਗਏ ਬਰਾਮਦ। ਜਾਣਕਾਰੀ ਅਨੁਸਾਰ ਅੱਜ ਡੀਐਸਪੀ ਜੈਤੋ ਸਰਦਾਰ ਸੁਖਦੀਪ ਸਿੰਘ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਬਰਗਾੜੀ ਚੌਂਕੀ ਦੇ ਇੰਚਾਰਜ ਜਸਵਿੰਦਰ ਸਿੰਘ ਵੱਲੋਂ ਪੰਜ ਵਿਅਕਤੀ ਜੋ ਕਿ ਲੁੱਟਾਂ ਖੋਹਾਂ ਕਰਦੇ ਸਨ, ਉਹਨਾਂ ਵਿੱਚੋਂ ਤਿੰਨ ਵਿਅਕਤੀਆਂ ਨੂੰ ਕਾਬੂ ਕਰ ਲਿਆ ਗਿਆ, ਜਦਕਿ ਦੋ ਵਿਅਕਤੀ ਫਰਾਰ ਦੱਸੇ ਜਾ ਰਹੇ ਹਨ। ਆਓ ਸੁਣਦੇ ਹਾਂ ਕੀ ਕਹਿਣਾ ਹੈ ਡੀਐਸਪੀ ਸੁਖਦੀਪ ਸਿੰਘ ਦਾ ਪ੍ਰੈਸ ਕਾਨਫਰੰਸ ਦੌਰਾਨ।
ਹਾਂ ਸਰ, ਲੁੱਟਾਂ ਖੋਹਾਂ ਕਰਨ ਵਾਲੇ ਕੁਝ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਹਾਂ, ਕੀ ਮਾਮਲਾ ਸਾਰਾ ਜੀ ਇਹ?
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਸਾਡੇ ਐਸਐਸਪੀ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਫਰੀਦਕੋਟ ਜੀ ਸੰਗਠਿਤ ਅਪਰਾਧਾਂ ਦੇ ਖਿਲਾਫ ਜੋ ਆਪਾਂ ਮੁਹਿੰਮ ਛੇੜੀ ਹੋਈ ਹੈ, ਉਹਦੇ ਵਿੱਚ ਪਿਛਲੇ ਦਿਨੀ ਅਸੀਂ ਇੱਕ ਸਾਡੇ ਚੌਂਕੀ ਇੰਚਾਰਜ ਏਐਸਆਈ ਜਸਵਿੰਦਰ ਸਿੰਘ ਨੇ ਐਸਐਚਓ ਸਾਹਿਬ ਦੀ ਨਿਗਰਾਨੀ ਹੇਠ ਇੱਕ ਨਾਕਾ ਲਗਾਇਆ ਸੀਗਾ, ਜਿੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਰਣ ਸਿੰਘ ਵਾਲਾ ਪੁ- ਪੁਲ ਸੂਏ ਤੇ ਕੁਝ ਸ਼ੱਕੀ ਵਿਅਕਤੀ ਬੈਠੇ ਆ, ਜੋ ਕਿਸੇ ਮਤਲਬ ਕਿ ਮਾਰੂ ਹਥਿਆਰਾਂ ਨਾਲ ਬੈਠੇ ਆ, ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਆ, ਲੁੱਟ ਖੋਹ ਕਰ ਸਕਦੇ, ਕੁਝ ਵੀ ਕਰ ਸਕਦੇ ਆ।
ਜੀ।
ਜਿਸ ਤੇ ਏਐਸਆਈ ਜਸਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਮੌਕਾ ਪਰ ਪਹੁੰਚਿਆ, ਜਿੱਥੇ ਕਿ ਪੰਜ ਵਿਅਕਤੀ ਉਹਨਾਂ ਨੂੰ ਦਿਖਾਈ ਦਿੱਤੇ। ਜਦੋਂ ਉਹਨਾਂ ਰੇਡ ਮਾਰੀ ਤੇ ਪੰਜਾਂ ਦੇ ਵਿੱਚੋਂ ਤਿੰਨ ਵਿਅਕਤੀ ਕਾਬੂ ਆ ਗਏ ਤੇ ਦੋ ਵਿਅਕਤੀ ਮੌਕੇ ਤੋਂ ਫਰਾਰ ਹੋ ਗਏ। ਜਿਹੜੇ ਕਾਬੂ ਹੋਏ, ਉਹਨਾਂ ਦੇ ਵਿੱਚੋਂ ਡੀਸੀ ਸਿੰਘ ਪੁੱਤਰ ਸਿੰਘ ਮੱਖਣ ਸਿੰਘ ਤੇ ਸਾਹਿਲ ਪੁੱਤਰ ਭੂਰਾ ਵਾਸੀ ਦਲ ਸਿੰਘ ਵਾਲਾ, ਗਗਨਦੀਪ ਸਿੰਘ ਉਰਫ ਮੋਟੂ ਪੁੱਤਰ ਕਾਲਾ ਸਿੰਘ ਵਾਸੀ ਮੱਤਾ, ਇਹਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਇੱਕ ਕੁਹਾੜੀ, ਪਾਈਪ, ਲੋਹਾ ਰਾਡ ਅਤੇ ਬੇਸਬਾਲ ਬਰਾਮਦ ਹੋਈ।
ਅੱਛਾ, ਜਿਹੜੇ ਭੱਜੇ ਆ ਜੀ, ਉਹਨਾਂ ਦੇ ਕੀ ਨਾਂ ਜੀ?
ਜਿਹੜੇ ਭੱਜੇ ਆ ਜੀ, ਉਹਨਾਂ 'ਚ ਅਮਨਜੋਤ ਸਿੰਘ ਉਰਫ ਜੋਤ ਵਾਸੀ ਦਲ ਸਿੰਘ ਵਾਲਾ, ਆਕਾਸ਼ਦੀਪ ਸਿੰਘ ਵਾਸੀ ਦਲ ਸਿੰਘ ਵਾਲਾ।
ਹਾਂ, ਕੁੱਲ ਗਿਣਤੀ ਕਿੰਨੀ ਦੱਸੀ ਹੈ ਜੀ ਇਹਨਾਂ ਦੀ ਟੋਟਲ ਜੀ?
ਇਹ ਦੇਖੋ ਜੀ, ਪੰਜ ਵਿ- ਵਿਅਕਤੀ ਸੀਗੇ, ਤਿੰਨ ਮੌਕੇ ਤੇ ਫੜੇ ਗਏ, ਦੋ ਫਰਾਰ ਹੋ ਗਏ।
ਜੀ।
ਫਿਰ ਇਹਨਾਂ ਦਾ, ਹਾਂਜੀ, ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਆ ਜੀ।
ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮਾ ਵਗੈਰਾ ਜੀ?
ਇਹਨਾਂ ਨੂੰ ਫਿਰ ਰਿਮਾਂਡ ਤੇ ਲਿਆਂਦਾ, ਰਿਮਾਂਡ ਤੋਂ ਲਿਆਂਦੇ ਪੁੱਛਗਿੱਛ ਕੀਤੀ ਇਹਨਾਂ ਨੂੰ ਸਖਤਾਈ ਨਾਲ ਤੇ ਇਹਨਾਂ ਕੋਲ ਚਾਰ ਮੋਬਾਈਲ ਫੋਨ ਬਰਾਮਦ ਹੋਏ।
ਜੀ।
ਰਿਮਾਂਡ ਵਗੈਰਾ ਹਾਸਲ ਵੀ ਕੀਤਾ ਕਿ ਨਹੀਂ ਜੀ?
ਤੇ ਇਹਨਾਂ ਨੇ, ਹਾਂਜੀ ਹਾਂਜੀ, ਰਿਮਾਂਡ ਹਾਸਲ ਕੀਤਾ ਜੀ।
ਰਿਮਾਂਡ ਵਗੈਰਾ ਜੀ?
ਰਿਮਾਂਡ ਤੋਂ ਬਾਅਦ ਹੀ ਇਹਨਾਂ ਨੂੰ ਆਪਾਂ ਇਹ ਚੀਜ਼ ਆਪਾਂ ਨੇ ਤੋਂ ਬਰਾਮਦ ਕੀਤੀ ਹੈ ਤੇ ਚਾਰ ਮੋਬਾਈਲ ਵੀ ਇਹਨਾਂ ਕੋਲ ਬਰਾਮਦ ਹੋਏ ਆ।
ਅੱਛਾ, ਜਿਹੜੀਆਂ ਲੁੱਟਾਂ ਖੋਹਾਂ ਕੀਤੀਆਂ, ਕਿੱਥੇ ਕਿੱਥੇ ਕੀਤੀਆਂ ਗਈਆਂ ਜੀ, ਕੋਈ ਡਿਟੇਲ ਜੀ?
ਇਹ ਦੇਖੋ ਜੀ, ਇਹ ਲਾਲੇਆਣਾ ਰੋਡ ਆ, ਮੇਨ ਰੋਡ, ਉੱਥੋਂ ਪਰਸ ਖੋਇਆ ਸੀ ਬਜ਼ੁਰਗ ਕੋਲ, ਅੱਠ ਹਜ਼ਾਰ ਰੁਪਈਏ ਸੀਗੇ।
ਜੀ। ਜੀ।
ਢਹਿ ਪਏ ਸੂਏ ਤੋਂ ਵੱਖ-ਵੱਖ ਰਾਹਗੀਰਾਂ ਤੋਂ ਪੈਸੇ ਖੋਹੇ ਸੀਗੇ।
ਜੀ।
ਤੇ ਅਜੀਤ ਗਿੱਲ ਰੋਡ ਤੋਂ ਅ, ਪਰਸ ਖੋਹਿਆ ਸੀਗਾ, ਉੱਥੋਂ ਅਠਾਈ ਸੌ ਰੁਪਈਏ ਸੀਗੇ। ਜਲਾਲਾਬਾਦ ਬਰਨਾਲਾ ਤੋਂ ਪਰਸ ਖੋਹਿਆ ਸੀ, ਦਸ ਹਜ਼ਾਰ ਰੁਪਈਆ ਸੀਗਾ।
ਜੀ।
ਸੰਧਵਾਂ ਤੋਂ ਕੰਬਲ ਵਾਲੇ ਵੇਚਣ ਵਾਲੇ ਤੋਂ ਇਹਨਾਂ ਨੇ ਪੈਸੇ ਲਏ, ਨੌ ਹਜ਼ਾਰ ਰੁਪਇਆ ਖੋਹਿਆ ਕਿਸੇ ਕੋਲ।
ਜੀ।
ਦਲ ਸਿੰਘ ਵਾਲਾ ਸੂਏ ਤੋਂ ਵੱਖ-ਵੱਖ ਰਾਹਗੀਰਾਂ ਤੋਂ ਕਿਸੇ ਤੋਂ ਤਿੰਨ ਸੌ ਪੰਜ ਸੌ ਰੁਪਇਆ ਲੁੱਟ ਲਿਆ ਜੀ। ਕੋਟਕਪੂਰਾ ਰੋਡ ਪੈਟਰੋਲ ਪੰਪ ਦੇ ਲਾਗਿਓਂ ਪੰਦਰਾਂ ਹਜ਼ਾਰ ਰੁਪਇਆ ਖੋਹੇ ਸੀਗੇ। ਮਾਨਸਾ ਦੇ ਕਿਸੇ ਵਿਅਕਤੀ, ਨਾਮ ਨਹੀਂ ਪਤਾ ਕੀ ਆ, ਤੇ ਉਹਨਾਂ ਤੋਂ ਵੀ ਲੁੱਟ ਖੋਹ ਕੀਤੀ ਆ। ਤੇ ਬੱਸ ਸਟੈਂਡ ਕੋਟਕਪੂਰੇ ਤੋਂ ਵੀ ਪਰਸ ਖੋਹਿਆ ਸੀਗਾ, ਉੱਥੋਂ ਦਸ ਹਜ਼ਾਰ ਰੁਪਇਆ ਸੀਗਾ ਜੀ।
ਜੀ।
ਤੇ ਚੰਦ ਭਾਨ ਪੁਲ ਦੇ ਲਾਗਿਓਂ ਇਹਨਾਂ ਨੇ ਇੱਕ ਮੋਬਾਈਲ ਫੋਨ ਖੋਹਿਆ ਸੀਗਾ ਤੇ ਨਾਲ ਛੇ ਹਜ਼ਾਰ ਰੁਪਇਆ ਖੋਹਿਆ ਸੀਗਾ।
ਅੱਛਾ, ਕੋਈ ਜੈਤੋ ਦੇ ਵਿੱਚ ਵੀ ਕੋਈ ਵਾਰਦਾਤਾਂ ਇਹਨਾਂ ਦੀਆਂ ਸਾਹਮਣੇ ਆਈਆਂ ਜੀ?
ਇਹ ਜੈਤੋ ਵੀ ਕੋਈ
ਜੈਤੋ ਦੇ ਵਿੱਚ ਨਹੀਂ ਕੋਈ ਵਾਰਦਾਤ ਇਹਨਾਂ ਦੇ ਸਾਹਮਣੇ ਨਹੀਂ ਆਈ ਕੋਈ।
ਜੀ, ਠੀਕ ਹੈ ਸਰ।